Canada ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਅਣਹੋਣੀ ਨੇ ਇੱਕ ਵਾਰ ਫਿਰ ਕਹਿਰ ਕੀਤਾ ਹੈ, ਜਿਸ ਨੂੰ ਲੈ ਕੇ Canada ਦੇ ਵਿੱਚ ਵਸਦੇ ਸਮੂਹ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਤਾਂ ਹੈ ਹੀ, ਸਗੋਂ ਚੜ੍ਹੀ ਜਵਾਨੀ ਇਸ ਦੁਨੀਆ ਤੋਂ ਰੁਖਸਤ ਹੋਏ ਨੌਜਵਾਨ ਪੁੱਤ ਦੇ ਮਾਪਿਆਂ ਦੇ ਉੱਪਰ ਵੀ ਦੁੱਖਾਂ ਦਾ ਵੱਡਾ ਪਹਾੜ ਟੁੱਟਿਆ। ਉਹ ਪੁੱਤ ਜਿਸ ਨੂੰ ਬਾਈ ਸਾਲ ਦੀ ਉਮਰ ਤੱਕ ਬੜੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਅਤੇ ਫਿਰ ਚੰਗੇ ਭਵਿੱਖ ਅਤੇ ਉਚੇਰੀ ਸਿੱਖਿਆ ਦੇ ਲਈ ਪਰਿਵਾਰ ਦੇ ਵੱਲੋਂ ਆਪਣੇ ਨੌਜਵਾਨ ਪੁੱਤ ਸੁਖਜਿੰਦਰ ਨੂੰ Canada ਭੇਜਿਆ ਗਿਆ। ਤਿੰਨ ਸਾਲ ਪਹਿਲਾਂ ਜੋ ਸੁਖਜਿੰਦਰ ਹੈ Canada ਗਿਆ ਅਤੇ ਉਸਨੇ ਪੜ੍ਹਾਈ ਪੂਰੀ ਕੀਤੀ ਅਤੇ ਫਿਰ ਵਰਕ ਪਰਮਿਟ ਮਿਲ ਤੋਂ ਬਾਅਦ ਉਸਦੇ ਵੱਲੋਂ ਆਪਣੇ ਮੋਗਾ ਦੇ ਵਿੱਚ ਰਹਿੰਦੇ ਪਰਿਵਾਰ ਨੂੰ ਸਰਪ੍ਰਾਈਜ਼ ਦੇਣ ਦਾ ਪਲਾਨ ਤੱਕ ਵੀ ਕਰ ਲਿਆ ਜਾਂਦਾ ਹੈ ਅਤੇ ਪੰਜ ਫਰਵਰੀ ਦੀ ਟਿਕਟ ਤੱਕ ਬੁੱਕ ਕਰਵਾ ਦਿੱਤੀ ਜਾਂਦੀ ਹੈ। ਪਰ ਉਸ ਅਭਾਗੇ ਸੁਖਜਿੰਦਰ ਨੂੰ ਕੀ ਪਤਾ ਸੀ ਕਿ ਉਹ ਪੰਜ ਫਰਵਰੀ ਦੀ ਘੜੀ ਉਸ ਦੇ ਨਸੀਬਾਂ ਦੇ ਵਿੱਚ ਲਿਖੀ ਨਹੀਂ। ਇੱਕ ਬੇਹੱਦ ਮੰਦਭਾਗੀ ਖਬਰ ਮਿਲਦੀ ਹੈ ਕਿ ਸੁਖਜਿੰਦਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਾਰਟ ਅਟੈਕ ਦੀ ਵਜ੍ਹਾ ਦੇ ਕਰਕੇ ਸੁਖਜਿੰਦਰ ਜੋ ਹੈ ਰਾਤ ਨੂੰ ਸੁੱਤਾ ਪਿਆ ਰਹਿ ਗਿਆ ਤੇ ਸਵੇਰੇ ਨਹੀਂ ਉੱਠਿਆ। ਜਿਵੇਂ ਹੀ ਪਰਿਵਾਰ ਤੱਕ ਇਹ ਮੰਦਭਾਗੀ ਖਬਰ ਪਹੁੰਚੀ ਤਾਂ ਪਰਿਵਾਰ ਦੇ ਉੱਪਰ ਵੱਡਾ ਦਾ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਇਹ ਘਰ ਦੀਆਂ ਤਸਵੀਰਾਂ ਨੇ। ਮੋਗਾ ਦੇ ਪਿੰਡ ਤਖਨਬਦ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈ, ਜਿਸ ਦਾ ਨੌਜਵਾਨ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਅਤੇ ਜਿਵੇਂ ਹੀ ਇਸ ਘਟਨਾ ਦੇ ਬਾਰੇ ਸੁਖਜਿੰਦਰ ਦੇ ਪਿਤਾ, ਜੋ ਕਿ ਫੌਜ ਦੇ ਵਿੱਚ ਨੇ, ਰੇਸ਼ਮ ਸਿੰਘ ਉਹਨਾਂ ਦਾ ਨਾਮ ਹੈ, ਅਤੇ ਮਾਤਾ ਆਪਣੇ ਪੁੱਤ ਦੀ ਮੌਤ ਦੀ ਖਬਰ ਸੁਣ ਕੇ ਸੁਣ ਕੇ ਡੂੰਘੇ ਸਦਮੇ ਦੇ ਵਿੱਚ ਹੈ ਅਤੇ ਪਰਿਵਾਰ ਦੇ ਵੱਲੋਂ ਹੁਣ ਆਪਣੇ ਨੌਜਵਾਨ ਪੁੱਤ ਦੀ ਮ੍ਰਿਤਕ ਦੇਹ ਭਾਰਤ ਵਾਪਸ ਲਿਆਉਣ ਦੀ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਤੋਂ, ਤਾਂ ਕਿ ਉਹ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਦੇਖ ਸਕਣ ਅਤੇ ਉਸ ਨੂੰ ਅੰਤਿਮ ਵਿਦਾਇਗੀ ਦੇ ਸਕਣ।
ਪੌਣੇ ਕੁ ਤਿੰਨ ਸਾਲ ਪਹਿਲਾਂ ਗਿਆ ਸੀ ਪੜ੍ਹਾਈ ਬੇਸ 'ਤੇ। ਸਾਡੇ ਸਿਸਟਮ ਇੱਦਾਂ ਦੇ, ਇੱਥੇ ਵਧੀਆ ਪੜ੍ਹਿਆ ਲਿਖਿਆ ਸੀਗਾ ਨਾ, ਇੱਥੇ ਇਹਨੂੰ ਨੌਕਰੀ ਮਿਲਣ ਦੀ ਚਾਹ ਦੇ ਕਾਰਨ ਦੇ ਬਸ ਵਿਦੇਸ਼ਾਂ ਨੂੰ ਇਹਨੇ ਮੂੰਹ ਜਿਹਾ ਕਰ ਲਿਆ। ਵਧੀਆ ਵਾ ਡੇਅਰੀ ਫਾਰਮ ਦਾ ਕੰਮ ਚਲਾ ਰਿਹਾ, ਫਿਰ ਇਹਨੂੰ ਦਿਸਿਆ ਨਹੀਂ ਕੁਛ। ਫਿਰ ਕਹਿੰਦਾ ਡੈਡੀ ਮੈਂ ਬਾਹਰ ਜਾਣਾ, ਫਿਰ ਚਲਿਆ ਗਿਆ ਉੱਥੇ। ਬਸ ਕਰਦਿਆਂ ਕਰਵਾਉਂਦੇ ਆਹ ਦਿਨ ਆ ਗਏ, ਖੁਸ਼ੀਆਂ ਵੰਡਦਾ ਵੰਡਦਾ। ਹਾਂਜੀ, ਬਸ ਸਵੇਰੇ ਮਾਤਾ ਨਾਲ ਰਾਤ ਕਿਤੇ ਮਿਲਿਆ ਉਹਨੂੰ, ਰਾਤ ਸਾਰੀ ਰਾਤ ਆਪਦੇ ਕਾਗਜ਼ ਪੱਤਰ ਬਣਾਏ ਅਤੇ ਪੰਜ ਤਰੀਕ ਦੀ ਟਿਕਟ ਓਕੇ ਕਰਾਈ ਬੈਠਾ ਜੀ ਵੀ ਮੈਂ ਆਉਣਾ, ਸਰਪ੍ਰਾਈਜ਼ ਦੇਣਾ ਸਾਨੂੰ ਆਣ ਕੇ। ਅਤੇ ਸਵੇਰੇ ਆਪਦੀ ਮਾਤਾ ਨੂੰ ਕਹਿੰਦਾ ਮੈਂ ਫੌਜ 'ਚ ਰਿਹਾ, ਕਹਿੰਦਾ ਫੌਜੀ ਨੂੰ ਵਧਾਈਆਂ ਦੇ ਦੇ। ਮਾਂ ਕਹਿੰਦਾ ਵੀ ਉਹਦੇ ਪੁੱਤ ਦਾ ਵੀਜ਼ਾ ਆ ਗਿਆ, ਵਰਕ ਪਰਮਿਟ ਮਿਲ ਗਿਆ ਉਹਨੂੰ। ਬਸ ਐਂ ਕਰਦਾ ਕਰਵਾਉਂਦਾ ਬਸ ਰਾਤ ਹੋ ਗਈ, ਉੱਥੇ ਪੈ ਗਏ। ਇਹ ਨਹੀਂ ਪਤਾ ਵੀ ਪੁੱਤ ਨੇ ਉੱਠਣਾ ਹੀ ਨਹੀਂ ਦੁਬਾਰਾ, ਇੰਨੀਆਂ ਖੁਸ਼ੀਆਂ ਮਨਾ ਲੈਣੀਆਂ।
ਆਪ ਖੁਸ਼ੀਆਂ ਕਰਕੇ ਸਾਨੂੰ ਤਾਂ ਗਮੀਆਂ 'ਚ ਹੀ ਪਾ ਗਿਆ ਬਸ।
ਸੋ ਆਪਣੇ ਪੁੱਤ ਨੂੰ ਯਾਦ ਕਰਦਿਆਂ ਹੋਇਆਂ ਸੁਖਜਿੰਦਰ ਦੇ ਪਿਤਾ ਕਿਸ ਕਦਰ ਭਾਵੁਕ ਹੋ ਰਹੇ ਨੇ ਕਿ ਉਹਨਾਂ ਦੇ ਗਲੇ ਦੇ ਵਿੱਚੋਂ ਬੋਲ ਤੱਕ ਨਹੀਂ ਨਹੀਂ ਨਿਕਲ ਰਹੇ। ਉਹ ਪੁੱਤ ਜਿਸ ਨੂੰ ਬੜੇ ਚਾਵਾਂ ਦੇ ਨਾਲ ਪਾਲਿਆ, ਪਰ ਉਹਨਾਂ ਨੇ ਇਹ ਨਹੀਂ ਸੀ ਸੋਚਿਆ ਕਿ ਉਹ ਪੁੱਤ ਜੋ ਬੁਢਾਪੇ ਦਾ ਸਹਾਰਾ ਬਣੇਗਾ, ਉਸ ਨੂੰ ਮੋਢਾ ਦੇਣਾ ਪਵੇਗਾ ਉਸ ਅਭਾਗੇ ਪਿਤਾ ਨੂੰ। ਦੱਸਿਆ ਜਾ ਰਿਹਾ ਹੈ ਕਿ ਸੁਖਜਿੰਦਰ ਨੂੰ ਇੱਥੇ ਉਚੇਰੀ ਸਿੱਖਿਆ ਜਿਹੜੀ ਕੀ ਹੈ ਹਾਸਲ ਕਰਵਾਈ ਜਾਂਦੀ ਹੈ, ਡੈਰੀ ਦੇ ਧੰਦੇ ਨਾਲ ਵੀ ਜੋੜਿਆ ਜਾਂਦਾ, ਪਰ ਸੁਖਜਿੰਦਰ ਦੇ ਇੱਕ ਬੋਲ ਦੇ ਉੱਪਰ ਪਿਤਾ ਦੇ ਵੱਲੋਂ ਚੱਕਥਲ ਕਰਕੇ ਜੋ ਪੈਸੇ ਦਾ ਅਰੇਂਜਮੈਂਟ ਕੀਤਾ ਜਾਂਦਾ ਤੇ ਉਸ ਨੂੰ ਉਚੇਰੀ ਸਿੱਖਿਆ ਦੇ ਲਈ Canada ਭੇਜਿਆ ਗਿਆ ਤੇ ਮਿਹਨਤ ਕਰਕੇ ਜੋ ਹੈ ਸੁਖਜਿੰਦਰ ਦੇ ਵੱਲੋਂ ਉੱਥੇ ਜਾ ਕੇ ਵਰਕ ਪਰਮਿਟ ਵੀ ਹਾਸਲ ਕਰ ਲਿਆ ਜਾਂਦਾ ਹੈ। ਪਰ ਜੋ ਇਹ ਅਣਹੋਣੀ ਹੈ, ਉਸਨੇ ਇਹ ਜੋ ਕਹਿਰ ਕੀਤਾ, ਇਸ ਤੋਂ ਬਾਅਦ ਹੁਣ ਪਰਿਵਾਰ ਨੂੰ ਵੱਡਾ ਘਾਟਾ ਪਿਆ। ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਅਜਿਹੇ ਮਾਹੌਲ ਜੋ ਪੰਜਾਬ ਦੇ ਵਿੱਚ ਨੇ ਉਹ ਸੁਖਾਲੇ ਕੀਤੇ ਜਾਣ ਕਿ ਚੰਗਾ ਭਵਿੱਖ ਇੱਥੇ ਹੀ ਬੱਚਿਆਂ ਦਾ ਸੰਭਵ ਹੋ ਸਕੇ ਅਤੇ ਉਹਨਾਂ ਨੂੰ ਨੌਕਰੀਆਂ ਦੇ ਲਈ ਵਿਦੇਸ਼ਾਂ ਦਾ ਰੁਖ ਨਾ ਕਰਨਾ ਪਵੇ ਅਤੇ ਨਾਲ ਹੀ ਸੁਖਜਿੰਦਰ ਦੀ ਮ੍ਰਿਤਕ ਦੇਹ ਨੂੰ ਜਲਦ ਭਾਰਤ ਲਿਆਂਦੇ ਜਾਣ ਦੀ ਅਪੀਲ ਵੀ ਕੀਤੀ ਗਈ ਹੈ।
ਦੇਖੋ ਜੀ, ਇਹ ਤਾਂ ਸਾਨੂੰ ਇੰਨਾ ਵੱਡਾ ਦੁੱਖ ਆ, ਘਾਟਾ ਸਾਡੇ ਪਰਿਵਾਰ ਨੂੰ ਪੈ ਗਿਆ। ਮਸਾਂ ਬੱਚੇ ਨੂੰ ਬੰਦਾ ਵੀਹ ਬਾਈ ਸਾਲ ਤੱਕ ਪਾਲ ਪਲੋਸ ਕੇ ਵੱਡਾ ਕਰਦਾ। ਵੀਰ ਨੇ ਬਹੁਤ ਮਿਹਨਤ ਕੀਤੀ ਫੌਜ 'ਚ, ਉੱਥੋਂ ਆਪਦੀ ਮਿਹਨਤ ਕਰਕੇ ਬੱਚੇ ਲਈ ਹਰ ਇੱਕ ਬੰਦਾ ਆਪਦੇ ਚਾਵਾਂ ਨੂੰ ਕਹਿੰਦਾ ਵੱਡਾ ਕਰਾਂ। ਇੱਥੇ ਪੜ੍ਹਿਆ ਲਿਖਿਆ ਬਹੁਤ ਸੀ, ਜੇ ਕਿਤੇ ਉਹਨੂੰ ਕੋਈ ਸਰਕਾਰੀ ਨੌਕਰੀ ਦੀ ਸਹੂਲਤ ਹੁੰਦੀ ਜਾਂ ਕਿਸੇ ਕੋਈ ਇੱਥੇ ਆਪ ਦਾ ਹੀ ਕੋਈ ਬਿਜ਼ਨਸ ਕਰਨ ਨੂੰ ਹੁੰਦਾ, ਫਿਰ ਤਾਂ ਇੱਥੇ ਹੀ ਵਿਚਾਰਾ ਰਹਿੰਦਾ ਸਾਡੇ ਕੋਲੇ। ਨਾ ਸਾਨੂੰ ਆਪਦੇ ਪੁੱਤਾਂ ਨੂੰ ਐਡੀ ਐਡੀ ਦੂਰ ਤੋਰ ਕੇ ਮਾਵਾਂ ਪਿੱਛੇ ਰੋਂਦੀਆਂ, ਪਿਓ ਰੋਂਦੇ ਆ। ਕੀ ਕਹਿਣਾ, ਇੱਥੇ ਐਡਾ ਵੱਡਾ ਦੁੱਖ ਆ ਜਿਹੜਾ ਸਰਕਾਰ ਦੀਆਂ ਨਲਾਇਕੀਆਂ ਕਰਕੇ ਅਸੀਂ ਸਾਰੇ, ਸਾਡੇ ਤਾਂ ਹਰ ਸਾਲ ਇੱਕ ਬੰਦਾ ਉੱਠ ਜਾਂਦਾ ਪਿੰਡ 'ਚੋਂ। ਹਰ ਇੱਕ ਸਾਲ ਦੇ ਵਿੱਚ ਸਾਨੂੰ ਇਹੋ ਜਿਹਾ ਦੁੱਖ ਹਰ ਸਾਲ ਵੇਖਣਾ ਪੈਂਦਾ। ਜ਼ਿੰਦਗੀ ਥੋੜ੍ਹਾ ਜੀ ਮਾਂ ਬਾਪ ਦੀ ਹੁਣ ਕੋਈ ਤਾਂ ਇੱਕ ਬੁੱਤ ਬੈਠੇ ਆ, ਅੰਦਰੋਂ ਵੇਖੀਏ ਨਾ ਆਪਾਂ ਫਰੋਲ ਕੇ, ਐਡਾ ਵੱਡਾ ਦੁੱਖ ਆ ਜਿਹੜਾ ਮਾਂ ਬਾਪ ਨੂੰ ਲੱਗ ਜਾਂਦਾ। ਸਾਰਿਆਂ ਨੂੰ ਹੀ ਆਪਾਂ ਨੂੰ ਕਿੰਨਾ ਦੁੱਖ ਆ। ਇਸ ਟਾਈਮ ਆਪਾਂ ਬੈਠੇ ਤਾਂ ਜ਼ਰੂਰ, ਅੰਦਰੋਂ ਅੰਦਰ ਹੀ ਆਪਾਂ ਬਹੁਤ ਜ਼ਿਆਦਾ ਝੋਲੇ ਪਏ ਆ।